ਧੰਨਵਾਦ ਉਹਨਾਂ ਸਾਰੇ ਸੱਭਿਆਚਾਰਕ ਦਾਰੇ ਚ ਰਹਿਣ ਵਾਲੇ ਜਪੀਆਂ ਦਾ ਜਿਨ੍ਹਾਂ ਨੇ ਜਿਹੜੀ ਉਹ ਵੀਡੀਓ ਪਾਈ ਸੀ ਹਰੀ ਹਰੀ ਦਿਨਾਕ ਤੋਂ ਕਹਿੰਦੇ ਉਹਦੇ ਚ ਵਾਲੇ ਦਾਰੇ ਚ ਰਹਿ ਕੇ ਜਿਨ੍ਹਾਂ ਨੇ ਮਾਵਾ ਪਣਾ ਦੀਆਂ ਗੱਲਾਂ ਰਹੀਆਂ ਸੀ ਮਾਤਾ ਬੱਲਾ ਤੁਹਾਨੂੰ ਵਾੜ ਕੋਈ ਗੱਲ ਹੈ ਹੀ ਇੰਦਾ ਵੀ ਜੇ ਅੱਜ ਦੇ ਮੈਚ ਚਾਰ ਸੀਵੀ ਸਾਡੇ ਸਰਪੰਚ ਤੇ 10 ਐਮਐਲਏ ਸਹਿਬਾਨ ਤੇ ਸੋਹਣੀ ਜਿੰਟਾ ਦੀ ਟੀਮ ਨੂੰ ਹਰਾ ਦੇ ਜੋ ਇੱਕ ਹੁਣਾ ਜਿਉਂਨਾਂ ਦਾ ਮਰੱਖਦੀ ਆ ਜਿਹੜੋ ਹਰਾ ਦੇ ਨੰਗਾ ਹੋਵੇ ਨੱਚ ਕੇ ਵੀਡੀਓ ਬਣਾ ਲੋਕ ਸੱਤਾ ਉਹਦੇ ਮਤਰਾਂ ਨੇ ਵੀ ਤਾਲਾ ਲਾ ਦਿੱਤਾ ਇੱਜਤ ਦਾ ਆਲਾ ਮੈਟ੍ਰੀਡ ਆ ਪੰਜਾਬ ਦੇ ਦੀ ਪੰਜਾਬੀਆਂ ਨੇ ਖਾਸ ਕਰਕੇ ਕਿਉਂਕਿ ਇਹਨਾਂ ਨੂੰ ਆਰਟਿਸਟੀ ਲੱਭਦੀ ਆ ਫਰਸਟ੍ਰੇਸ਼ਨ ਘਟਣ ਪਤਾ ਵੀ ਰਾਤ ਤੁਰੇ ਜਾਂਦੇ ਕਿ ਇਹਨੂੰ ਕੱਢਾਂਗੇ ਤਾਂ ਥਾਪੜੇ ਖਾਵਾਂਗੇ ਜੇ ਸਾਨੂੰ ਕੁਝ ਬੋਲੂਗਾ ਤਾਂ ਫਿਰ ਪਤਾ ਖੇਲਾਂਗੇ ਕਿ ਇਹਨਾਂ ਨੂੰ ਸਰੋਤਿਆਂ ਦਾ ਸਰੋਤਿਆਂ ਨਾਲ ਗੱਲ ਕਰਨ ਦੀ ਆ ਕਰੀਂਗੇ 1.5 ਦਿਨ ਤਾਂ ਮੈਂ ਨਜ਼ਰ ਕੀਤਾ ਜਿਹੜੇ ਮੇਰੇ ਮੈਸੇਜ ਨੂੰ ਸਿਕ ਕਰਦੇ ਰਹੇ ਤੁਸੀਂ ਮੈਨੂੰ ਲੱਗਾ ਵੀ ਚੱਲ ਫੇਰ ਉਹ ਕੁਆਇਡੀਆਂ ਤੋਂ ਸਵਾਲ ਲੈ ਲਈਏ ਤਾਂ ਹੁਣ ਥੋੜੀਆਂ ਹੋਰ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ ਤਾਂ ਮੈਂਸ਼ਨ ਕਰ ਰਹੇ ਨੇ ਬੁਰਾ ਨੂੰ ਬੰਦਿਆਂ ਤੇ ਕਮੈਂਟ ਕਰ ਰਹੇ ਨੇ ਕਿ ਨੰਬਰ 13 ਆ ਇਹਦਾ ਨੰਬਰ ਲਾਓ ਜੀ ਲੱਚਰ ਕਰ ਲਈ ਆ ਜੀ ਉਹ ਇਦਾਂ ਦਾ ਕੋਈ ਚੀਜ਼ ਗਲਤ ਨਹੀਂ ਕਰੀ ਬਾਲੀਵੁੱਡ ਚੋਟੀ ਨਹੀਂ ਰਹੀ ਸੀ ਬੈਸਟ ਪੋਸਿਬਲ ਇਹ ਸੀਗਾ ਕਿਉਂਕਿ ਜਿਹੜੀ ਟੂਟਲ ਲੈ ਗਈ ਉਹਨੇ ਗਾਲਾਂ ਕੱਢੀਆਂ ਪਾਉਣ ਲਈ ਭਾਈ ਮੈਨੂੰ ਹੋਸਟ ਇਟਾਂ ਤੋਂ ਵੀ ਪਾਉਂਦੇ ਹੱਸੇ ਜਾਏ ਸੀ ਤੋ ਕਰਨਾ ਪੈਣਾ ਸੀ ਸਾਰੀ ਜਨਗੀ ਦਾ ਕਲੰਕ ਸੀ ਇੱਥੇ ਹੀ ਸੋਸ਼ਲ ਮੀਡੀਆ ਤੇ ਰਹਿਣਾ ਆਪਾਂ ਦੂਜੀ ਗੱਲ ਆਪਾਂ ਜਿਹੜੀ ਜ਼ਬਾਨ ਕਰਤੀ ਜੋ ਕਹੇਤਾ ਉਹ ਕਰ ਨਾ ਸਕਦਾ ਤਾਂ ਤੁਸੀਂ ਆ ਜਿਹੜੀਆਂ ਜੋ ਵੀ ਚੀਜ਼ਾਂ ਕਰ ਰਹੇ ਹੋ ਅ ਮੈਸਜ ਵਾਲੀਆਂ ਕਮੈਂਟਾਂ ਵਾਲੀਆਂ ਮੈਨੂੰ ਪਤਾ ਵੀ ਚਲੋ ਮੋਸਟ ਆਫ ਦਾ ਟਾਈਮ ਇੱਕ ਚੀਜ਼ ਹੁੰਦੀ ਆ ਪਾ ਗਨੋਰ ਕਰਦੇ ਆ ਤੇਰਾ ਨੰਬਰ ਲੱਗਣਾ ਹੁਣ ਆ ਹੁਣ ਆ ਇਹ ਹੁਣ ਆ ਉਹ ਹੁਣ ਮੇਰਾ ਭਰਾ ਮੈਂ ਬਹੁਤ ਹੀ ਕਾਮ ਤੇ ਸ਼ਾਂਤ ਇਨਸਾਨ ਆ ਜਿਹੜੇ ਬੰਦੇ ਆਪਾਂ ਨੂੰ ਮਿਲੇ ਆ ਕਦੇ ਜੰਗੀਰ ਹੁਣ ਪਤਾ ਆ ਤਰੇ ਜਾਂਦੇ ਨੇ ਜਿਹੜੇ ਮਿਲੇ ਆ ਆਮ ਬੰਦਾ ਵੀ ਮਿਲੇ ਆ ਉਹਨੂੰ ਪਤਾ ਹੈ ਹਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਲਾਈਵ ਤੇ ਬੰਦੇ ਵੇਟ ਕਰਕੇ ਮੈਂ ਲਾਈਵ ਨਹੀਂ ਕਰਨਾ 5 ਮਿੰਟ ਦਾ ਲਾਈਵ ਆ ਤੇ ਤੁਹਾਡੇ ਨਾਲ ਗੱਲ ਕਰਕੇ ਦੁਬਾਰਾ ਇਹ ਵੀਡੀਓ ਨੂੰ ਪੋਸਟ ਕਰ ਦਊਗਾ ਤੁਸੀਂ ਵੇਖ ਲਿਓ ਪਹਿਲਾਂ ਤਾਂ ਧੰਨਵਾਦ ਉਹਨਾਂ ਸਾਰੇ ਸੱਭਿਆਚਾਰਕ ਧਾਰੇ ਚ ਰਹਿਣ ਵਾਲੇ ਜਾਬੀਆਂ ਦਾ ਜਿਨ੍ਹਾਂ ਨੇ ਜਿਹੜੀ ਉਹ ਵੀਡੀਓ ਪਾਈ ਸੀ ਹਰੀ ਹਰੀ ਦਿਨਾਗਰ ਕੌੜੀ ਵਾਲੀ ਉਹਦੇਚ ਵਾਲੇ ਦਾਇਰੇ ਚ ਰਹਿ ਗਏ ਜਿਨ੍ਹਾਂ ਨੇ ਮਾਵਾ ਪਣਾ ਦੀਆਂ ਗਾਲਾਂ ਕੱਢੀਆਂ ਸੀ ਮੈਂ ਪਹਿਲਾਂ ਧੰਨਵਾਦ ਪੰਜਾਬੀਆਂ ਨੇ ਖਾਸ ਕਰਕੇ ਕਿਉਂਕਿ ਇਹਨਾਂ ਨੂੰ ਆਰਟਿਸਟੀ ਲੱਭਦੀ ਹੈ ਫਰਸਟ੍ਰੇਸ਼ਨ ਘਟਣ ਪਤਾ ਵੀ ਰਾਤ ਤੁਰੇ ਜਾਂਦੇ ਕਿਸੇ ਨੂੰ ਕੱਢਾਂਗੇ ਤਾਂ ਥਾਪੜੇ ਖਾਵਾਂਗੇ ਆਰਟਿਸਟ ਨੂੰ ਕੱਢਦੇ ਆ ਘਰੇ ਬੈਠ ਕੇ ਜੀ ਸਾਨੂੰ ਕੁਝ ਬੋਲੂਗਾ ਤਾਂ ਫਿਰ ਪੱਤਾ ਖੇਲਾਂਗੇ ਕਿ ਇਹਨਾਂ ਨੂੰ ਸਰੋਤਿਆਂ ਦਾ ਸਰੋਤਿਆਂ ਨਾਲ ਗੱਲ ਕਰਨ ਦੀ ਆ ਕਰਨੀ ਹੈ ਜੀ ਉਧਰ ਪਰ ਸਾਰੇ ਸੀਨ ਨਹੀਂ ਹੁੰਦੇ ਚਲੋ ਸ਼ੈਡੋ ਦੀ ਗੱਲ ਉਹ ਉਸ ਤੋਂ ਬਾਅਦ ਜੋ ਵੀ ਚਲੋ ਵੀਡੀਓ ਪਾਈਆ ਉਦੀ ਪਹਿਲਾਂ ਤਾਂ ਡੇਢ ਕਿ ਦਿਨ ਠੀਕ ਰਿਹਾ ਸਿਸਟਮ ਬਾਅਦ ਵਿੱਚ ਹੁਣ ਹੋਰ ਰੰਗਤ ਦਿੱਤੀ ਜਾ ਰਹੀ ਹੈ ਉਸ ਚੀਜ਼ ਨੂੰ ਪਤਾ ਨਹੀਂ ਕਿਹੜੇ ਪ੍ਰੋਪਗੈਂਡ ਦੇ ਤਹਿਤ ਕਿਉਂਕਿ ਮੈਨੂੰ ਵੀ ਬੜੀ ਪਿਆਰ ਕਰਨ ਵਾਲੇ ਹੈਗੇ ਨੇ ਉਹਨੂੰ ਹੋਰ ਹਵਾ ਦਿੱਤੀ ਜਾ ਰਹੀ ਹੈ ਤੇ ਮੇਰੀ ਰਿਕੁਐਸਟ ਆ ਮੇਰੀ ਰਿਕੁਐਸਟ ਆ ਕਿ ਪਲੀਜ਼ ਮੈਂ ਇੱਕ ਧਾਰੇ ਚ ਰਹਿ ਕੇ ਰੂਲ ਐਂਡ ਰੈਗੂਲੇਸ਼ਨ ਚ ਰਹਿ ਕੇ ਵੀਡੀਓ ਪੋਸਟ ਕੀਤੀ ਆ ਤੇ ਤੁਸੀਂ ਡੇਢ ਕ ਦਿਨ ਤਾਂ ਮੈਂ ਇਗਨੋਰ ਕੀਤਾ ਜਿਹੜੇ ਮੈਨੂੰ ਮੈਸੇਜ ਉਸ ਕਰਦੇ ਰਹਿ ਤੁਸੀਂ ਮੈਨੂੰ ਲੱਗਾ ਵੀ ਚਲ ਠੀਕ ਉਹ ਗਾਇਡੀਆਂ ਤੋਂ ਸਵਾਦ ਲੈਂਦੀ ਆ ਜਾਂ ਤਾਂ ਹੁਣ ਥੋੜੀਆਂ ਹੋਰ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ ਤਾਂ ਮੈਂਸ਼ਨ ਕਰ ਰਹੇ ਨੇ ਬੂਰਾ ਬੰਦਿਆਂ ਨੇ ਤੇ ਕਮੈਂਟ ਕਰ ਰਹੇ ਨੇ ਕਿ ਨੰਬਰ ਤੇ ਆਇਆ ਇਹਦਾ ਨੰਬਰ ਲਾਓ ਜੀ ਲੱਚਰ ਦਾ ਭਲਾਈ ਆ ਜੀ ਉਹ ਇਦਾਂ ਦਾ ਕੋਈ ਚੀਜ਼ ਗਲਤ ਨਹੀਂ ਕਰੀ ਬਾਲੀਵੁੱਡ ਚੋਟੀ ਹੋਈ ਸੀ ਬੈਸਟ టు ਬੀ ਪੋਸੀਬਲ ਇਹ ਸੀਗਾ ਕਿਉਂਕਿ ਜਿਹੜੀ ਟੂਟਲ ਮੈਗਜ਼ੀਨ ਨੇ ਗਾਲਾਂ ਕੱਢੀਆਂ ਉਹਨਾਂ ਲਈ ਵੀ ਪਾਈ ਉਹਨੂੰ ਹੋਸਟ ਇਟਾਂ ਤੋਂ ਵੀ ਬਹੁਤ ਐਸੇ ਜਾਈ ਸੀ ਤੂੰ ਕਰਨਾ ਪੈਣਾ ਸੀ ਸਾਰੀ ਜ਼ਿੰਦਗੀ ਦਾ ਕਲੰਕ ਸੀ ਇੱਥੇ ਹੀ ਸੋਸ਼ਲ ਮੀਡੀਆ ਤੇ ਰਹਿਣਾ ਆਪਾਂ ਤੇ ਦੂਜੀ ਗੱਲ ਆਪਾਂ ਜਿਹੜੀ ਜ਼ਬਾਨ ਕਰਤੀ ਜੋ ਕਹੇਦਾ ਉਹ ਕਰਨਾ ਸੀਗਾ ਫਿਰ ਵੀ ਬੈਸਟ ਵੇ ਪੋਸੀਬਲ ਦੇ ਵਿੱਚ ਉਹ ਚੀਜ਼ ਕਰੀਆ ਸੋ ਤੁਸੀਂ ਆ ਜਿਹੜੀਆਂ ਜੋ ਵੀ ਚੀਜ਼ਾਂ ਕਰ ਰਹੇ ਹੋ ਆ ਮੈਸੇਜਾਂ ਵਾਲੀਆਂ ਕਮੈਂਟਾਂ ਵਾਲੀਆਂ ਮੈਨੂੰ ਪਤਾ ਵੀ ਇਹ ਚਲੋ ਮੋਸਟ ਆਫ ਦਾ ਟਾਈਮ ਫੇਕ ਚੀਜ਼ ਹੁੰਦੀ ਆ 110 ਕਰਦੇ ਆ ਤੇਰਾ ਨੰਬਰ ਲੱਗਣਾ ਹੁਣ ਆ ਹੁਣ ਆ ਜੀ ਉਹਨਾ ਉਹ ਹੁਣ ਮੇਰਾ ਭਰਾ ਮੈਂ ਬਹੁਤ ਹੀ ਕਾਮ ਤੇ ਸ਼ਾਂਤ ਇਨਸਾਨ ਆ ਜਿਹੜੇ ਬੰਦੇ ਆਪਾਂ ਨੂੰ ਮਿਲੇ ਆ ਕਦੇ ਜੰਗੀਰ ਉਹਨੂੰ ਪਤਾ ਹੈ ਤੁਰੇ ਜਾਂਦੇ ਨੇ ਜਿਹੜੇ ਮਿਲੇ ਆ ਆਮ ਬੰਦਾ ਵੀ ਮਿਲਿਆ ਉਹਨੂੰ ਵੀ ਪਤਾ ਹੈ ਜਦੋਂ ਇਦਾਂ ਦੇ ਬੰਦੇ ਨੂੰ ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਨੂੰ ਤੁਸੀਂ ਬਿਨਾਂ ਮਤਲਬ ਤੋਂ ਪ੍ਰੈਸ਼ਰਾਈਜ਼ ਕਰਕੇ ਜਾਂ ਬਿਨਾਂ ਮਤਲਬ ਤੋਂ ਪ੍ਰੋਬਲਮ ਕ੍ਰੀਏਟ ਕਰਕੇ ਕੁਝ ਇਦਾਂ ਦਾ ਕੰਮ ਦਾ ਟਰਾਈ ਕਰੋਗੇ ਫਿਰ ਤੁਹਾਨੂੰ ਇਹ ਨਹੀਂ ਪਤਾ ਵੀ ਉਹ ਬੰਦੇ ਦੇ ਸ਼ਾਂਤ ਦੇ ਅੰਦਰ ਰੌਲਾ ਕਿੰਨਾ ਹੁੰਦਾ ਸੋ ਕੋਈ ਲਪੇਟਿਆ ਨਾ ਜਾਵੇ ਬਿਨਾ ਮਤਲਬ ਐਵੇਂ ਬਿਨਾ ਕਿਸੇ ਵਜ੍ਹਾ ਦੇ ਮੈਂ ਕੋਈ ਇਹ ਧਮਕੀ ਦੇ ਇਸਤੇਗਾਲ ਨਹੀਂ ਕਰ ਰਿਹਾ ਕੋਈ ਕਿਸੇ ਨੂੰ ਡਰਾਉਣ ਲਈ ਨਹੀਂ ਕਹਿ ਰਿਹਾ ਮੈਂ ਇੱਕ ਰਿਕੁਐਸਟ ਕਰ ਰਿਹਾ ਨਾ ਤਾਂ ਮੇਰਾ ਕੋਈ ਪੋਲਿਟਿਕਲ ਲਿੰਕ ਨੇ ਨਾ ਮੇਰੀ ਕੋਈ ਉੱਤਾਂ ਦੇ ਬੰਦਿਆਂ ਨਾਲ ਲਿੰਕ ਨਹੀਂ ਕਿ ਜਿਹੜਾ ਦੇ ਸਿਰ ਤੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਮੇਰਾ ਇੱਕ ਸੁਝਾਉਣ ਦਾ ਤਰੀਕਾ ਆ ਪਿਆਰ ਨਾਲ ਰੱਬ ਤੋਂ ਰੱਬ ਦੀ ਰਜ਼ਾ 'ਚ ਰਹਿ ਕੇ ਉਸ ਤੋਂ ਡਰ ਕੇ ਥੋੜਾ ਜਿਹਾ ਸ਼ੀਨੂ ਹੋਰ ਰੰਗਤ ਨਾ ਦਿੱਤੀ ਜਾਵੇ ਪੋਜ਼ਿਟਿਵਿਟੀ ਫਲਾਊ ਐਂਟਰਟੇਨਮੈਂਟ ਨੂੰ ਐਂਟਰਟੇਨਮੈਂਟ ਦੇ ਤਰੀਕੇ ਨਾਲ ਲਾਓ ਆਲਰੇਡੀ ਲੋਕਾਂ ਦੀ ਜਿੰਦਗੀ ਵਿੱਚ ਬਹੁਤੋ ਚਾਵੇ ਆ ਪੁੱਠਾ ਸਦਾ ਆਪਾਂ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੀ ਜੰਗ ਜਿਹਾ ਤੇ ਹਰ ਇੱਕ ਬੰਦਾ ਤਿਆਰ ਵਰ ਤਿਆਰੀ ਹੈ ਜ਼ਿੰਦਗੀ 'ਚ ਤੁਸੀਂਰ ਪੋਜ਼ਿਟਿਵ ਚੀਜ਼ ਚੋ ਵੀ 네ਗੇਟਿਵ ਲੱਭ ਲੈਣੇ ਹੋ ਜਦਕੇ तरीका ਇਹ ਹੋਣਾ ਚਾਹੀਦਾ ਵੀ 네ਗੇਟਿਵ ਚੀਜ਼ ਚੋ ਵੀ ਆਪਾਂ ਕੋਸ਼ਿਸ਼ ਕਰੋ ਪੋਜ਼ਿਟਿਵ ਲੱਗੀ ਹੋਵੇ ਚ ਚੱਲ ਰਹੀ ਹੋਵੇ ਜਾਂ ਚੀਜ਼ ਹੋਈ ਹੈ ਕੁਛ ਕਰਨੀ ਰੰਬ ਦੀ ਖਰੀਰ ਰਜ਼ਾ ਸੀ ਜੇ ਕੁਛ ਗਲਤੀ ਹੋਵੇ ਕਿਸੇ ਬੰਦੇ ਤੋਂ ਮੈਂ ਆਪਦੀ ਗੱਲ ਨਹੀਂ ਕਰ ਰਿਹਾ ਮੈਂ ਕੁਛ ਗਲਤ ਨਹੀਂ ਕਰ ਰਿਹਾ ਬਾਕੀ ਕੈਂਡ ਦਾ ਮੇਰਾ ਮਤਲਬ ਇਹੀ ਆ ਮੈਂ ਕਦੀ 5 6 ਸਾਲ ਬਾਅਦ ਲਾਈਵ ਆਇਆ ਮੈਨੂੰ ਬਾੜੀਆਂ ਗੱਲਾਂ ਨਹੀਂ ਆਉਂਦੀਆਂ ਜਾਂ ਮੇਰਾ ਭਰਾ ਕਰੈਮੀ ਹੋਰ ਕਰਨਾ ਹੋਰ ਪਾਸੇ ਮਿਲ ਜਾਣੀਆਂ ਹੁਣ ਜੀ ਜਾਵਾਂਗੇ ਕਿ ਪਲੀਜ਼ ਇਹਨੂੰ ਐਂਟਰਟੇਨਮੈਂਟ ਤਰੀਕੇ ਨਾਲ ਹੀ ਲਾਓ ਤੇ ਆਪਦੀਆਂ ਫੇਕ ਆਈਡੀਆਂ ਤੋਂ ਜਾਂ ਅਜਿਮਲ ਆਈਡੀਆ ਤੋਂ 19 ਗੱਲ ਕਰੋ ਜਿਹੜੀ ਮੁਰਕੇ ਲੱਤਾਂ ਪਾਰ ਚੱਲ ਜਵੇ ਮੈਂ ਤੁਹਾਡਾ ਨਕਾਬਰਾ ਆ ਤੇ ਜਿੰਨਾ ਹੋ ਸਕਦਾ ਜੇ ਹੋ ਸਕਦਾ ਮੇਰੇ ਕਮੈਂਟ ਨੂੰ ਪਿਆਰ ਦੋ ਜੇ ਨਹੀਂ ਹੋ ਸਕਦਾ ਫਿਰ ਫਾਲੋ ਅਨਫਾਲੋ ਬਲੌਕ ਅਨਬਲੌਕ ਵਾਲਾ ਬਟਨ ਹੈਗਾ ਰੱਬ ਤੁਹਾਨੂੰ ਸਾਰਿਆਂ ਨੂੰ ਛੜਤੀ ਗੱਲਾਂ ਚ ਰੱਖੇ ਖੁਸ਼ ਰੱਖੇ ਲਵ ਯੂ ਆ